ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ
ਅੱਡਾ ਬਣਾ ਜਿਹੜਾ ਕੋਈ।
ਮੇਰਾ ਨਾਂ ਹਰਮੀਤ ਸਿੰਘ ਤੇ ਖਾਨੇਵਾਲ ਦਾ ਮੇਰਾ ਪਿੰਡ ਹੈ ਜੀ। ਤੇ ਪਾਤੜਾਂ ਤੋਂ ਬਾਜ਼ਾਰ ਤੱਕ ਗਏ ਸਾਂ, ਬਾਜ਼ਾਰੋਂ ਵਾਪਸ ਜਾ ਰਹੇ ਹਾਂ ਪਿੰਡ ਨੂੰ। ਤੇ
ਕੀ ਹਾਲਾਤ ਕੀ ਨੇ ਇਸ ਹੀਟ ਵੇਵ ਦੇ, ਕਿੰਨੀ ਗਰਮੀ ਪੈ ਰਹੀ ਹੈ?
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਤੇ ਲਾ ਲਓ 45 ਤੋਂ 50 ਡਿਗਰੀ ਤੱਕ ਟੈਂਪਰੇਚਰ ਪਹੁੰਚਿਆ ਪਿਆ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਗਰਮੀ ਬਹੁਤ ਜ਼ਿਆਦਾ, ਗਰਮ ਹਵਾਵਾਂ ਚੱਲ ਰਹੀਆਂ।
ਸੜਕ ਤੇ ਨਹੀਂ ਚੱਲਿਆ ਜਾਂਦਾ?
ਨਹੀਂ ਚੱਲਿਆ ਜਾ ਰਿਹਾ ਜੀ।
ਤੇ ਤੁਸੀਂ ਆਉਣਾ ਜ਼ਰੂਰੀ ਸੀ ਪਾਤੜਾਂ ਸ਼ਹਿਰ ਦੇ ਵਿੱਚ?
ਹਾਂਜੀ, ਬਾਜ਼ਾਰ 'ਚ ਸਾਨੂੰ ਕੰਮ ਸੀ ਤੇ ਗੁਰਦੁਆਰੇ ਵਾਸਤੇ ਕੂਲਰ ਲੈ ਕੇ ਚੱਲੇ ਆ।
ਤੇ ਹੁਣ ਜਿਹੜੇ ਹਾਲਾਤ ਜਿਵੇਂ ਗਰਮੀ ਦੇ ਹੋ ਰਹੇ ਨੇ, ਰਾਹਤ ਮਿਲਣ ਵਾਸਤੇ ਕੀ ਚੀਜ਼ ਦੀ ਵਰਤੋਂ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਰਾਹਤ ਤੇ ਸਾਡੇ ਵੱਲੋਂ ਤੇ ਮੈਂ ਇਹ ਤੇ ਮੈਸੇਜ ਹੈ ਵੀ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ, ਵੱਧ ਤੋਂ ਵੱਧ ਪਾਣੀ ਪੀਏ, ਪਾਣੀ ਦੀਆਂ ਆਮ ਲੋਕਾਂ ਨੂੰ ਸੇਵਾ ਕਰੀਏ, ਪਾਣੀ ਦੀਆਂ ਛਬੀਲਾਂ ਲਾਈਏ। ਹਾਂਜੀ, ਇਹਦੇ ਨਾਲ ਰਾਹਤ ਮਿਲ ਸਕਦੀ।
ਜਿਵੇਂ ਆਮ ਕੀ ਵਰਤਦੇ ਤੁਸੀਂ ਵੀ ਠੰਡਾ ਜਲ ਪੀਤਾ ਤੇ ਕੀ ਪੀਤਾ, ਕਿਹੜਾ ਗੰਨੇ ਦਾ ਜੂਸ ਵਗੈਰਾ ਵੀ ਹੋਰ?
ਹਾਂਜੀ। ਹਾਂ, ਠੰਡਾ। ਇਹ ਅਸੀਂ ਇੱਥੇ ਹੀ ਰੁਕ ਕੇ ਜਿੰਨੇ ਅਸੀਂ ਸੰਗਤ ਮੇਰੇ ਨਾਲ ਪੰਜ ਚਾਰ ਜੀ ਅਸੀਂ ਗਏ ਸਾਂ ਸੰਗਤ ਦੇ ਰੂਪ 'ਚ, ਉਹ ਇੱਥੇ ਗਰਮੀ ਨਾ ਚੱਲਦੇ ਹੋਏ ਅਸੀਂ ਇੱਥੇ ਭਾਈ ਸਾਹਿਬ ਕੋਲ ਰੁਕੇ ਆ। ਇਹਨਾਂ ਨੇ ਅਸੀਂ ਠੰਡਾ ਪਾਣੀ ਪੀਤਾ, ਇਹਨਾਂ ਕੋਲ ਜਲ ਜੀਰਾ ਨਿੰਬੂ ਵਾਲਾ ਪਾਣੀ ਬਣਾ ਕੇ ਬਿਨਾਂ ਪਿਆਇਆ ਤੇ ਬਹੁਤ ਵਧੀਆ ਕੰਮ ਹੈ, ਇਹਨਾਂ ਦਾ ਵੀ ਵਧੀਆ ਕੰਮ ਚੱਲ ਰਿਹਾ, ਵਧੀਆ ਕੰਮ।
ਰਾਹਤ ਮਿਲੀ ਹੈ ਕੁਛ ਇਹਦੇ ਨਾਲ ਰਾਹਤ ਮਿਲੀ ਹੈ?
ਹਾਂਜੀ, ਬਹੁਤ ਵਧੀਆ।
ਤੇ ਕਾਰਨ ਕੀ ਮੰਨਦੇ ਹੋ ਜਿਹੜੀ ਆਪਣੀ ਗਰਮੀ ਨਹੀਂ ਵਧੀ ਹੈ?
ਗਰਮੀ ਦੇ ਕਾਰਨ ਤੇ ਇਹੀ ਹੈ ਜੀ, ਆ ਜਿਹੜਾ ਵਾਤਾਵਰਨ ਆ, ਅੱਗਾਂ ਲੱਗ ਰਹੀਆਂ ਨੇ ਚਾਰੇ ਪਾਸੇ, ਜ਼ਮੀਨਾਂ ਦੇ ਵਿੱਚ ਤਪ ਰਹੀਆਂ ਨੇ, ਕੁਛ ਰੁੱਖ ਘਟ ਰਹੇ ਨੇ, ਉਹਦੇ ਕਰਕੇ ਜ਼ਿਆਦਾ ਵਾਤਾਵਰਨ ਗਰਮੀ ਵੱਧ ਰਹੀ ਹੈ।
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਅਸੀਂ ਸਾਰੇ ਹੀ ਹਾਂ, ਅਸੀਂ ਸਾਰੇ ਵਿੱਚ ਹੀ ਹੁੰਦੇ ਆਏ ਨਹੀਂ ਕਿ ਮੈਂ ਇਕੱਲਾ ਭੱਜ ਜਾਵਾਂ, ਜੇ ਮੈਂ ਨਹੀਂ ਕੁਛ ਕੀਤਾ, ਸਾਰੇ ਵਿੱਚ ਹੀ ਹੁੰਦੇ ਆ ਅਸੀਂ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਤੇ ਇਹੀ ਹੈ ਜੀ, ਜਿੰਨਾ ਹੋ ਸਕੀ ਆਪਾਂ ਜਿਹੜੇ ਕੰਮ ਤੋਂ ਅਸੀਂ ਬਚਾਅ ਕਰ ਸਕਦੇ ਹਾਂ, ਅੱਗਾਂ ਲਾਉਣ ਤੋਂ ਅਸੀਂ ਬਚ ਸਕਦੇ ਹਾਂ, ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਰੁੱਖ ਵੱਧ ਤੋਂ ਵੱਧ ਲਗਾਏ ਸਕਦੇ ਨੇ, ਉਹ ਲਗਾਉਣੇ ਚਾਹੀਦੇ ਨੇ ਸਾਨੂੰ।
ਜੇ ਹਾਲਾਤ ਇਹ ਰਹੇ ਤਾਂ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਵੱਡਾ ਨੁਕਸਾਨ ਆ?
ਆਉਣ ਵਾਲਾ ਸਮਾਂ ਤੇ ਬਹੁਤ ਭਿਆਨਕ ਨਜ਼ਰ ਆ ਰਿਹਾ, ਜਿਵੇਂ ਦਿਨੋਂ ਦਿਨ ਪਿਛਲੇ ਸਾਲ ਨਾਲੋਂ ਐਤਕਾਂ ਵੱਧ ਰਹੀ ਗਰਮੀ, ਆਉਣ ਵਾਲਾ ਸਮਾਂ ਇਸ ਤੋਂ ਵੀ ਵੱਧ ਹੋ ਸਕਦੀ ਗਰਮੀ। ਆਉਣ ਵਾਲਾ ਸਮਾਂ ਬੜਾ ਭਿਆਨਕ ਹੈ, ਆਮ ਮਨੁੱਖ ਵਾਸਤੇ ਵੀ, ਆਮ ਜਾਨਵਰਾਂ ਵਾਸਤੇ, ਜੀਵ ਜੰਤੂਆਂ ਵਾਸਤੇ ਵੀ ਬੜਾ ਭਿਆਨਕ ਹੈ।
ਅਸੀਂ ਕੁਦਰਤ ਨੂੰ ਦੋਸ਼ੀ ਮੰਨਦੇ ਹਾਂ, ਉੱਥੇ ਅਸੀਂ ਖੁਦ ਵੀ ਇਸ ਸਿਸਟਮ ਦੇ ਵਿੱਚ ਵੱਡੇ ਦੋਸ਼ੀ ਹਾਂ। ਉਹਦਾ ਕਾਰਨ ਹੈ ਬਾਬੂ ਜੀ ਵੀ ਇੱਕ ਤਾਂ ਅਸੀਂ ਦਰਖਤ ਲਾਉਣ ਦੀ ਬਜਾਏ ਦਰਖਤਾਂ ਨੂੰ ਕੱਟੀ ਜਾ ਰਹੇ ਹਾਂ, ਤੇ ਅਸੀਂ ਹੁਣ ਕਣਕ ਵੱਢ ਲਈ, ਤੂੜੀ ਕਰ ਲਈ, ਨਾੜ ਨੂੰ ਅੱਗ ਲਾਤਾ, ਉਹਦੇ ਨਾਲ ਵੀ ਜਿਹੜੀ ਗਰਮੈਸ਼ ਬਹੁਤ ਜ਼ਿਆਦਾ ਪੈਦਾ ਹੋ ਰਹੀ ਹੈ, ਜਿਹਦੇ ਕਰਕੇ ਆਮ ਪਬਲਿਕ ਹੈ ਬਹੁਤ ਦੁਖੀ ਹੋ ਰਹੀ ਹੈ। ਰੁੱਖ ਸਾੜੇ ਜਾ ਰਹੇ ਨੇ, ਰੁੱਖਾਂ ਦੇ ਵਿੱਚ ਸਾਡੇ ਪੰਛੀ ਸਾੜੇ ਜਾ ਰਹੇ ਨੇ, ਤੇ ਆਲ੍ਹਣੇ 'ਚ ਬੋਟ ਸਾੜੇ ਜਾ ਰਹੇ ਨੇ, ਗੱਡੀਆਂ ਨੂੰ ਵੀ ਅੱਗਾਂ ਲੱਗਦੀਆਂ ਦੇਖੀਆਂ ਜਾ ਰਹੀਆਂ ਨੇ। ਅਸੀਂ ਦੇਖਦੇ ਹਾਂ ਸਾਰਾ ਦਿਨ ਮੀਡੀਆ 'ਚ।
ਸੜਕਾਂ ਤੇ ਕੀ
ਗਰਮੀ ਤਾਂ ਜੀ ਤੁਸੀਂ ਇਹ ਦੇਖ ਲਓ ਜੀ, ਦੁਪਹਿਰ ਹੋ ਰਿਹਾ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਲੂ ਲੱਗਦੀ ਹੈ ਜੀ ਪੂਰੀ ਪੂਰੀ। ਬਸ ਹਰ ਇੱਕ ਬੰਦਾ ਮਜਬੂਰੀ ਬਸ ਫਿਰਦਾ ਜੀ, ਬੱਸ ਹੋਵੇ ਕਾਹਨੂੰ ਜਾਵੇ ਕੋਈ ਬਾਹਰ।
ਜੇ ਹਾਲਾਤ ਰਹੇ, ਆਉਣ ਵਾਲੇ ਸਮੇਂ 'ਚ ਕੀ ਹਾਲਾਤ ਕਿਸ ਤਰ੍ਹਾਂ ਦੇ ਬਣ ਸਕਦੇ ਨੇ?
ਹਾਲਾਤ ਤਾਂ ਜੀ ਹੁਣ ਤੁਸੀਂ ਦੇਖ ਹੀ ਰਹੇ ਹੋ ਜੀ ਹਾਲਾਤ ਕੀ, ਲੋਕਾਂ ਦੇ ਕੰਮਕਾਰ ਖੜ ਜਾਣਗੇ, ਵਪਾਰ ਖੜ ਜਾਣਗੇ। ਜਦੋਂ ਕੋਈ ਦੁਕਾਨ 'ਚ ਹੀ ਨਹੀਂ ਗਿਆ, ਵਪਾਰੀ ਕੀ ਕਰੂਗਾ?
ਜਾਨ ਨੂੰ ਖਤਰਾ ਨਹੀਂ ਹੈਗਾ ਜਿਵੇਂ ਗਰਮੀ?
ਲੋਕਾਂ ਦੀ ਜਾਨ ਨੂੰ ਬਿਲਕੁਲ ਖਤਰਾ ਹੈ ਜੀ। ਕੱਲ੍ਹ ਵੀ ਇੱਕ ਸੁਣਿਆ, ਕਹਿੰਦੇ ਵੀ ਇੱਕ ਬੰਦਾ ਗਰਮੀ ਦੇ ਨਾਲ ਮਰ ਗਿਆ ਜੀ। ਜਿਵੇਂ ਸਾਡਾ ਵਿਗਿਆਨ ਦੱਸੀ ਜਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੀਟ ਹੈ ਹੋਰ ਵਧਣੀ ਹੈ।
ਕੀ ਲੋਕਾਂ ਨੂੰ ਅਪੀਲ ਹੈ ਤੁਹਾਡੀ?
ਲੋਕਾਂ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਦਰਖਤ ਲਾਏ ਜਾਣ। ਮੇਰੀ ਇਹੀ ਅਪੀਲ ਹੈ, ਵੱਧ ਤੋਂ ਵੱਧ ਦਰਖਤ ਲਾਏ ਜਾਣ, ਅੱਗ ਨਾ ਲਾਈ ਜਾਵੇ, ਤੇ ਜਿਹੜੇ ਸਾਡੇ ਪੰਛੀ ਨੇ ਉਹਨਾਂ ਨੂੰ ਚੋਗਾ ਪਾਣੀ ਦਾ ਪ੍ਰਬੰਧ ਕਰਿਆ ਜਾਵੇ। ਇਹ ਮੇਰੀ ਅਪੀਲ ਹੈ ਜੀ ਉਹਨਾਂ ਨੂੰ।
ਸੰਗਤ ਸਿੰਘ ਜੀ।
ਕਿੱਥੋਂ?
ਹਮਚੜੀ ਜੀ ਪਿੰਡ।
ਕੀ ਹਾਲਾਤ ਨੇ ਜਿਵੇਂ ਹੀਟ ਵੇਵ ਚੱਲ ਰਹੀ ਹੈ?
ਇਹ ਆ ਜੀ, ਦਰਖਤ ਘਟ ਗਏ ਜੀ, ਅੱਗ ਲਾ ਕੇ ਲੋਕ ਜ਼ਿਆਦੇ ਲਾਣ, ਅੱਗ ਲੱਗਣੇ ਕਰਕੇ ਜ਼ਿਆਦੇ ਗਰਮੀ ਹੋ ਰਹੀ ਹੈ ਜੀ। ਹੈ ਜੀ, ਜਾਂ ਬੁਰਾ ਹਾਲ ਇਸੇ ਕਰਕੇ ਜਿਹੜਾ ਅੱਗ ਜ਼ਿਆਦੇ ਲੱਗਿਆ ਜੀ, ਦਰਖਤ ਘਟ ਗਏ ਜੀ, ਗਰਮੀ ਜ਼ਿਆਦੇ ਹੋ ਰਹੀ ਹੈ ਜੀ। ਦਰਖਤ ਘਟਣ ਕਰ ਗਰਮੀ ਜ਼ਿਆਦੇ ਹੋ ਰਹੀ ਹੈ ਜੀ। ਪੇੜਾ ਕੋਈ ਲਾਂਦਾ ਨਹੀਂ, ਮਚਾ ਦੇ ਜੀ, ਇਹ ਗਰਮੀ ਆਪੇ ਵਧਣੀ ਹੈ ਜ਼ਿਆਦੇ ਜੀ।
ਜਦੋਂ ਤੁਹਾਡੇ ਸਮੇਂ ਦੇ ਵਿੱਚ ਉਧਰੋਂ ਹਾਲਾਤ ਕਿਸ ਤਰ੍ਹਾਂ ਹੁੰਦੇ ਸੀ ਗਰਮੀ ਦੇ ਵਿੱਚ?
ਉਦੋਂ ਹਾਲਾਤ ਇਸ ਤਰ੍ਹਾਂ ਹੁੰਦੇ, ਪਰ ਇੰਨੇ ਹਾਲਾਤ ਨਹੀਂ ਹੁੰਦੇ ਤੇ ਜੀ। ਹਾਂਜੀ, ਉਦੋਂ ਰੁੱਖ ਵੀ ਤੇ ਜੀ, ਰੋਹੀ ਹੋਇਆ ਕਰਦੇ ਜੀ, ਪਾਣੀ ਧਾਣੀ ਟੋਭਿਆਂ 'ਚ ਵੀ ਹੁੰਦਾ ਜੀ। ਹੁਣ ਨਾ ਕਿਤੇ ਟੋਭੇ 'ਚ ਪਾਣੀ ਹੋ ਰਿਹਾ, ਨਾ ਕੋਈ ਰੁੱਖ ਏ ਰਿਹਾ। ਸਾਡੇ ਟਾਈਮ ਤੋਂ ਜਿੰਨੀ ਗਰਮੀ ਨਹੀਂ ਪਵੇ ਤੇ ਜੀ, ਜਾਂ ਹੁਣ ਜ਼ਿਆਦਾ ਗਰਮੀ ਲੱਗੀ ਹੈ ਜੀ ਪੈਣ। ਦਰਖਤ ਰਹੇ ਨਹੀਂ, ਅੱਗ ਲੱਗ ਗਏ ਲੋਕ ਲਾਉਣ, ਚਾਰੇ ਪਾਸੇ ਅੱਗਾਂ ਲੱਗ ਰਹੀਆਂ, ਦਰਖਤ ਵੀ ਮੱਚ ਗਏ ਜੀ, ਬਹੁਤ ਦਰਖਤ ਮਚਾ ਦਿੱਤੇ ਜੀ ਲੋਕਾਂ ਨੇ।
ਜ਼ਿੰਮੇਵਾਰ ਇਹਦਾ?
ਇਹਦਾ ਜ਼ਿੰਮੇਵਾਰ ਕੋਈ ਬਣਦਾ ਹੀ ਨਹੀਂ ਜੀ ਜ਼ਿੰਮੇਵਾਰ। ਅੱਗ ਲਾ ਦੇ ਜੇ ਅੱਗ, ਇੱਕ ਬੰਦਾ ਅੱਗ ਲਾ ਦੇ ਜੇ ਗਾਹਾਂ ਵਗ ਜਾਏ, ਕੋਈ ਜ਼ਿੰਮੇਵਾਰ ਨਹੀਂ ਬਣਦਾ ਜੀ ਇਸਕਾ ਕੋਈ। ਇਹਨਾਂ ਨੂੰ ਜੀ ਕਰਨਾ ਚਾਹੀਏ ਕੋਈ ਮਾੜਾ ਮੋਟਾ, ਰੁੱਖਾਂ ਬਚਾਣੇ ਚਾਹੀਏ ਜੀ।
ਰੁੱਖ ਤਾਂ ਜ਼ਰੂਰੀ ਹੈ ਜੀ, ਰੁੱਖ ਤਾਂ ਬਚਾਉਣੇ ਚਾਹੀਏ ਜੀ। ਆਪਾਂ ਅੱਗ ਲਾਈਏ, ਇਹ ਟਰੈਕਟਰ ਦਾ ਗੇੜਾ ਗੂੜਾ ਦੇ ਕੇ ਆਪਾਂ ਰੁੱਖ ਬਚਾਈਏ ਜੀ, ਤਾਂ ਹੀ ਕੁਝ ਆਪਾਂ ਬਚਾਂਗੇ ਜੀ।
ਜੇ ਨਾ ਬਤ ਸੰਭਲਿਆ
ਤਾਂ ਜੀ ਕੰਮ ਖਤਮ ਹੈ ਜੀ, ਜੇ ਨਾ ਸੰਭਲਿਆ ਜੀ ਤਾਂ ਰੁੱਖ ਸਭ ਮੱਚ ਜਾਣੇ ਆ ਜੀ।
ਪਾਣੀ ਵੀ ਖਤਮ ਹੋ ਰਿਹਾ।
ਪਾਣੀ ਤਾਂ ਖਤਮ ਗਿਆ ਜੀ। ਪਾਣੀ ਤਾਂ ਲੋਕਾਂ ਨੇ ਜਾ ਕੇ ਦੇਖੋ ਜੀ, ਐਡਾ ਬੁਰਾ ਹਾਲ ਕਰਕੇ ਜੀ ਇਹ ਸਰਕਾਰ ਨੇ ਭੱਠਾ ਬਿਠਾ ਦਿੱਤਾ ਜੀ। 24 ਘੰਟੇ ਲਾਈਟ 'ਚ ਅੱਜ ਕੱਲ੍ਹ ਜਾ ਕੇ ਦੇਖੋ ਜਿੰਨਾ ਪਾਣੀ ਦਾ ਬਰਾਬਰ ਦੀ ਲੋਕਾਂ ਨੇ ਟੋਭਿਆਂ ਵਾਂਗੂ ਜਿਵੇਂ ਹੜ੍ਹ ਆਇਆ ਕਰਿਆ ਪਾਣੀ ਛੱਡ ਦਿਆ ਜੀ ਲੋਕਾਂ ਨੇ। ਜਾ ਕੇ ਬੰਨਾਂ 'ਚ ਪਾਣੀ ਜਾ ਕੇ ਦੇਖੋ ਜੀ, ਬੁਰਾ ਹਾਲ ਕਰਦੇ। ਇੱਕ ਮਿੰਟ ਲਾਈਟ ਨਹੀਂ ਜਾਂਦੀ, ਨਾ ਲੋਕ ਇੱਕ ਮਿੰਟ ਮੋਟਰ ਖੜ ਦਿੰਦੇ ਹੈਗੇ। ਇਹ ਸਰਕਾਰ ਨੇ ਬੇੜਾ ਗਰਕ ਕਰ ਦਿਆ ਜੀ।
ਰਾਮ ਜੀ।
ਕਿਸ ਚੀਜ਼ ਦਾ ਜਿਹੜਾ ਤੁਹਾਨੂੰ ਕਾਰੋਬਾਰ ਇੱਥੇ ਕੀਤਾ ਬਾਈਪਾਸ?
ਗੰਨੇ ਦਾ ਜੂਸ ਬਣਾਉਂਦੇ ਆ ਜੀ।
ਤੇ ਕਿਸ ਤਰ੍ਹਾਂ ਦਾ ਮਾਹੌਲ ਆ ਗਿਆ ਜਿਵੇਂ ਗਰਮੀ ਪੈ ਰਹੀ ਹੈ?
ਜਿਵੇਂ ਗਰਮੀ ਪੈ ਰਹੀ, ਦਿਨੋਂ ਦਿਨ ਕੰਮ ਵੱਧਦਾ ਜਾ ਰਿਹਾ ਸਾਡਾ, ਵਿਕਰੀ ਵੱਧ ਰਹੀ ਹੈ।
ਕਿਹੜਾ ਜੂਸ ਤਿਆਰ ਕਰਦੇ ਤੁਸੀਂ ਇੱਥੇ?
ਗੰਨੇ ਦਾ ਕਰਦੇ ਹਾਂ, ਨਿੰਬੂ ਪੁਦੀਨਾ ਪਾ ਕੇ ਵਧੀਆ ਜੂਸ ਆਪਦੇ ਕੰਨੀ ਫਰੈਸ਼ ਦਿੰਦੇ ਜੀ, ਤਾਜ਼ਾ ਦਿੰਦੇ।
ਗੰਨਾ ਦੀ ਖਰੀਦ ਕਿੱਥੋਂ ਕਰਦੇ ਜਾਂਦੇ ਗੰਨੇ?
ਇਹ ਹਰਿਆਣੇ ਚੋਂ ਆ ਰਿਹਾ ਜੀ ਗੰਨਾ।
ਤੇ ਗਰਮੀ ਦਾ ਟੈਂਪਰੇਚਰ ਕੀ ਹੈਗਾ ਇਸ ਟਾਈਮ?
ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ ਜੀ ਹੁਣ।
ਕੀ ਫਾਇਦਾ ਇਹਦਾ ਗੰਨੇ ਜੂਸ ਦਾ ਜਿਹੜਾ ਪੀਂਦੇ ਨੇ ਲੋਕ?
ਫਾਇਦਾ ਇੱਕ ਤਾਂ ਬਿਮਾਰੀਆਂ ਵਾਸਤੇ ਵੀ, ਇੱਕ ਨਿੰਬੂ ਪੁਦੀਨਾ ਠੰਡਾ ਹੁੰਦਾ ਜੀ, ਹਾਜ਼ਮੇਦਾਰ ਹੈ ਜੀ, ਨੁਕਸਾਨ ਵਾਲੀ ਕੋਈ ਚੀਜ਼ ਨਹੀਂ ਹੈਗੀ ਜੀ। ਪਰ ਇਸ 'ਚ ਕੋਈ ਮਿਲਾਵਟ ਵਾਲੀ ਚੀਜ਼ ਨਹੀਂ, ਆਪਾਂ ਨੂੰ ਸਰੇਆਮ ਪਤਾ ਵੀ ਵਧੀਆ।
ਲੋਕਾਂ ਆਉਂਦੇ ਨੇ ਲੋਕ ਤੁਹਾਡੇ ਪੀਣ ਬਹੁਤ?
ਹਾਂਜੀ, ਬਹੁਤ ਆਉਂਦੇ ਜੀ, ਬਹੁਤ ਜ਼ਿਆਦਾ ਵਧੀਆ ਕੰਮ ਨਿਕਲ ਰਿਹਾ ਜੀ, ਪਹਿਲਾਂ ਨਾਲੋਂ ਵਧੀਆ ਜੀ ਕੰਮ ਹੁਣ।
ਤੇ ਆਉਣ ਵਾਲੇ ਸਮੇਂ 'ਚ ਗਰਮੀ ਪੈਣ ਦੀ ਸੰਭਾਵਨਾ ਹੈਗੀ ਹੈ ਹੋਰ?
ਹਾਂਜੀ, ਦਿਨੋਂ ਦਿਨ ਵੱਧਦੇ ਆਏ, 5-4 ਦਿਨ ਹੋਏ, 5-4 ਦਿਨਾਂ 'ਚ ਬਹੁਤ ਗਰਮੀ ਹੋ ਗਈ ਜੀ।
ਮੇਰਾ ਨਾਂ ਜੀ ਮਨਪ੍ਰੀਤ ਸਿੰਘ ਹੈ ਜੀ। ਸਰ, ਇਹ ਜਾਖਲ ਰੋਡ ਆ, ਪਾਤੜਾਂ ਤੋਂ 2 ਕਿਲੋਮੀਟਰ ਬਾਈਪਾਸ ਆ, ਇਹਨੂੰ ਬਾਈਪਾਸ ਕਹਿੰਦੇ ਨੇ। ਤੇ ਇੱਥੇ ਹੀ ਮੈਂ ਗੂੰਦ ਕਤੀਰਾ, ਲੈਮਨ ਇਹ ਸਿਸਟਮ ਲਾਇਆ ਹੋਇਆ। ਵੈਸੇ ਮੈਂ ਪੇਂਟ ਦਾ ਕੰਮ ਕਰਦਾ। ਗਰਮੀ ਦੇ ਵਿੱਚ ਇੱਕ ਤਾਂ ਮੈਨੂੰ ਸੇਵਾ ਦਾ ਮੌਕਾ ਮਿਲ ਜਾਂਦਾ ਲੋਕਾਂ ਦਾ, ਕਿਉਂ ਜਦੋਂ ਮੈਂ ਕਿਸੇ ਨੂੰ ਸਮਾਨ ਪਿਆਉਣਾ, ਇਹ ਨਹੀਂ ਵੀ ਮੈਂ ਇੱਕ ਗਲਾਸ ਹੀ ਪਿਆਉਣਾ, ਮੈਂ ਵੱਧ ਪਾ ਦਿੰਦਾ ਇੱਕ ਗਲਾਸ ਅਗਲੇ ਨੂੰ ਵੀ ਕੋਈ ਨਹੀਂ ਗਰਮੀ ਦੇ ਵਿੱਚ ਆਉਂਦਾ, ਗਰਮੀ ਜ਼ਿਆਦਾ ਪੈ ਰਹੀ ਆ, ਕਿਉਂਕਿ ਜਿੰਨੀ ਇਸ ਵਾਰ ਗਰਮੀ ਪੈ ਰਹੀ ਆ, ਕਦੇ ਇਹ ਮਤਲਬ ਕਿ ਗਰਮੀ ਦੇਖੀ ਨਹੀਂ ਸੀ ਇੰਨੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਇਸ ਉਰੇ ਤੁਹਾਡੇ ਸਾਹਮਣੇ ਸਾਫ ਸੁਥਰਾ ਕੰਮ ਆ ਜੀ ਆਪਣਾ, ਕੋਈ ਐਵੇਂ ਨਹੀਂ ਹੈਗਾ ਵੀ ਐਨ ਸਾਫ ਸੁਥਰਾ ਇੱਕ ਨੰਬਰ ਕੰਮ ਕਰਿਆ ਹੋਇਆ ਜੀ ਸਾਰਾ। ਤੇ ਆਪਾਂ ਮਤਲਬ ਕਿ ਕੋਈ ਵੀ ਆਉਂਦਾ ਖੁਸ਼ ਹੋ ਕੇ ਜਾਂਦਾ, ਅਗਲੇ ਨੂੰ ਪੂਰਾ ਐਨ ਪਿਆਸ ਬੁਝਾ ਕੇ।
ਇਸ ਟਾਈਮ ਕਿੰਨਾ ਟੈਂਪਰੇਚਰ ਚੱਲ ਰਿਹਾ?
ਸਰ, ਹੁਣ ਪਹਿਲਾਂ ਤਾਂ ਹੁਣ ਤਾਂ 45 ਤੋਂ 50 ਪਲੱਸ ਚੱਲ ਰਿਹਾ ਜੀ।
ਕਾਫੀ ਗਰਮੀ ਹੈ।
ਹਾਂਜੀ, ਬਹੁਤ ਜ਼ਿਆਦਾ ਗਰਮੀ ਹੈ।
ਕਿੰਨੇ ਕੁ ਲੋਕ ਜਿਹੜੇ ਬੇਹਾਲ ਹੋ ਕੇ ਤੁਹਾਡੇ ਕੋਲ ਪਹੁੰਚਦੇ ਨੇ ਇਸ ਟਾਈਮ ਤੋਂ?
ਮੇਰੇ ਕੋਲ ਸਰ ਦੋ, ਮਤਲਬ ਕਿ ਅਗਲਾ ਬਾਜ਼ਾਰ ਦੇ ਵਿੱਚੋਂ ਆਉਂਦਾ, ਬਾਜ਼ਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਆ। ਆਪਣਾ ਜੋ ਅੱਡਾ ਇਹ ਲਾਈ ਹੋਈ ਮੈਂ ਦੁਕਾਨ ਬਾਜ਼ਾਰ ਤੋਂ ਬਾਹਰ ਆ, ਤੇ ਅਗਲਾ ਆ ਕੇ ਕਹਿੰਦਾ ਬਾਈ ਯਾਰ ਬਸ ਮਰਨ ਵਾਲੇ ਹੋ ਗਏ, ਛੇਤੀ ਗਲਾਸ ਬਣਾ ਦੇ। ਤੇ ਆਣ ਸਾਰ ਅਗਲਾ ਮਤਲਬ ਕਿ ਬੁਰਾ ਹਾਲ ਹੋ ਜਾਂਦਾ ਜੀ, ਇੰਨੀ ਗਰਮੀ ਆ ਬਾਜ਼ਾਰ ਦੇ ਵਿੱਚ। ਇੱਥੇ ਬਾਹਰ ਥੋੜ੍ਹਾ ਜਿਹਾ ਹਵਾ ਲੱਗਦੀ ਆ, ਮਾਹੌਲ ਠੀਕ ਆ ਜੀ ਥੋੜ੍ਹਾ ਜਿਹਾ। ਤੇ ਬਹੁਤ ਜ਼ਿਆਦਾ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਜੀ ਗਰਮੀ ਨਾਲ, ਧੂਏ ਨਾਲ।
ਕਿਉਂ ਹੈ ਗਰਮੀ ਇੰਨੀ ਇਸ ਵਾਰ, ਗਰਮੀ ਇੰਨੀ ਕਿਉਂ ਪੈ ਰਹੀ ਹੈ?
ਗਰਮੀ ਸਾਰੇ ਇਸ ਵਾਰ ਤਾਂ ਪੈ ਰਹੀ ਹੈ, ਇੱਕ ਤਾਂ ਲੋਕ ਨੇ ਜਿਹੜੇ ਦਰਖਤ ਜਦੋਂ ਆਪਣੇ ਖੇਤਾਂ ਦੇ ਵਿੱਚ ਅੱਗ ਲਾਉਂਦੇ ਨੇ, ਅੱਗ ਲੱਗਣ ਦੇ ਕਾਰਨ ਦਰਖਤਾਂ ਨੂੰ ਝਲ ਲੱਗ ਜਾਂਦੀ ਆ, ਉਹ ਦਰਖਤ ਅੱਗੇ ਹੁੰਦਾ ਨਹੀਂ ਹੈਗਾ, ਖਤਮ ਹੋ ਜਾਂਦਾ। ਤੇ ਨੰਬਰ 2, ਦਰਖਤ ਆਪਾਂ ਘੱਟ ਲਾਉਂਦੇ ਆ। ਜੇ ਕਿਤੇ ਖੇਤ ਦੇ ਵਿੱਚ ਹੁੰਦਾ ਤਾਂ ਅਗਲਾ ਸੋਚਦਾ ਵੀ ਯਾਰ ਦਿੱਕਤ ਲਾਉਂਦੇ ਆ, ਫਸਲ ਹੋਊਗੀ ਆਪਣੀ, ਇਹਨੂੰ ਪੱਟ ਦੋ ਪਰਾਂ, ਕਿਉਂਕਿ ਥੋੜ੍ਹੇ ਜਿਹੇ ਅਗਲਾ ਲਾਲਚ ਦੇ ਕਰਕੇ ਉਹ ਕਣਕ ਦੇ ਲਾਲਚ ਕਾਰਨ ਦਰਖਤ ਵੱਢ ਦਿੰਦਾ। ਜੋ ਪੁਰਾਣੇ ਦਰਖਤ ਸੀਗੇ ਵਧੀਆ, ਟਾਹਲੀਆਂ, ਪਿੱਪਲ, ਬਰੋਟੇ, ਸਫੈਦੇ, ਹੁਣ ਤਾਂ ਇਹ ਚੀਜ਼ਾਂ ਦੇਖਣ ਨੂੰ ਨਹੀਂ ਕਿਤੇ ਮਿਲਦੀਆਂ ਜੀ। ਪਹਿਲਾਂ ਦਰਖਤ ਸੀਗੇ, ਜੀਵ ਜੰਤੂ, ਪੰਛੀ, ਹੁਣ ਪੰਛੀ ਕਿਤੇ ਕਾਂ, ਘੁੱਗੀਆਂ, ਘਟਾਰਾਂ ਦੇਖਣ ਨੂੰ ਇਹ ਚੀਜ਼ਾਂ ਮਿਲਦੀਆਂ ਕਿਤੇ। ਮੈਨੂੰ ਸਰ ਇਹ ਕੰਮ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਮੈਂ ਇਹ ਕੰਮ ਪੈਸੇ ਦੇ ਤੌਰ 'ਤੇ ਨਹੀਂ ਕਰ ਰਿਹਾ ਵੀ ਮੈਨੂੰ ਪੈਸੇ ਬਚਣ ਜਾਂ ਮੈਨੂੰ ਦਿਹਾੜੀ ਬਣੇ। ਜਿਹੜਾ ਸਰ ਮੈਂ ਇਹ ਗੂੰਦ ਕਤੀਰਾ ਕਰਦਾ ਜੀ, ਇੱਕ ਮਤਲਬ ਕਿ ਗੂੰਦ ਕਤੀਰੇ ਕਈ ਤਰ੍ਹਾਂ ਦੇ ਆਉਂਦੇ ਨੇ, ਸਸਤੇ ਵੀ ਆਉਂਦੇ ਨੇ, ਵਧੀਆ ਵੀ ਆਉਂਦੇ ਨੇ, ਮਹਿੰਗੇ ਵੀ, ਮਤਲਬ ਮੈਂ ਵਧੀਆ ਕੁਆਲਿਟੀ ਦਾ ਗੂੰਦ ਕਤੀਰਾ ਵਰਤਦਾ। 3-4 ਕਿਲੋਮੀਟਰ ਤੋਂ ਗਰਮੀ ਦੇ ਵਿੱਚ ਲੋ ਚੱਲਦੀ ਆ, ਮੋਟਰਸਾਈਕਲ 'ਤੇ ਆਉਂਦੇ ਨੇ, ਗਰਮੀ ਦੇ ਕਾਰਨ ਅਗਲਾ ਉਰੇ ਆ ਕੇ ਪੀਂਦਾ, ਜਦੋਂ ਉਹ ਕਹਿੰਦਾ ਬਾਈ ਆਰਾਮ ਆ ਗਿਆ, ਸ਼ਾਂਤੀ ਮਿਲ ਗਈ ਮੈਨੂੰ, ਤਾਂ ਕੋਈ ਅੰਦਰੋਂ ਦਿਲੋਂ ਅਸੀਸਾਂ ਦਿੰਦਾ ਜੀ। ਫਿਰ ਜਦੋਂ ਲੋਕ ਦਿਲੋਂ ਅਸੀਸਾਂ ਦਿੰਦੇ ਨੇ ਮੈਨੂੰ, ਉਹ ਵਧੀਆ ਲੱਗਦਾ। ਮੈਨੂੰ ਕੋਈ ਪੈਸੇ ਤੱਕ ਨਹੀਂ ਵੀ ਮੈਂ ਪੈਸੇ ਕਮਾਉਣ ਵਾਸਤੇ ਆ। ਤੇ ਮੈਨੂੰ ਜਦੋਂ ਕੋਈ ਲੋਕ ਅਸੀਸਾਂ ਦਿੰਦੇ ਨੇ, ਆਪਦੀ ਪਿਆਸ ਬੁਝਾਉਂਦੇ ਨੇ ਉਰੇ ਆ ਕੇ, ਮੈਨੂੰ ਉਸ ਚੀਜ਼ ਦਾ, ਚਲੋ ਮਿਹਨਤ ਹਰੇਕ ਬੰਦਾ ਕਰਦਾ, ਮੈਂ ਆਪਦਾ ਪਰਿਵਾਰ ਵੀ ਪਾਲਣਾ, ਚਲੋ ਥੋੜ੍ਹਾ ਮੋਟਾ ਸਰ ਮੈਨੂੰ ਕਰਨਾ ਵੀ ਪੈਂਦਾ। ਵੈਸੇ ਇਹ ਨਹੀਂ ਵੀ ਮੈਂ ਇੰਨੇ ਮਤਲਬ ਕਿ ਲੋਕਾਂ ਨੂੰ ਲੁੱਟਣ ਵੱਢਣ ਖਾਣ ਵਾਲਾ ਕੰਮ ਨਹੀਂ ਹੈਗਾ ਮੇਰੇ ਕੋਲ ਵੀ। ਹਾਂ ਜੀ, ਇਹ ਸੇਵਾ ਦੇ ਤੌਰ 'ਤੇ ਵੀ ਹੈ ਮੇਰੇ ਕੋਲ। ਇਹ ਦੇਖੋ, ਪਰਿਵਾਰ ਆਪਣਾ ਹਰੇਕ ਪਾਲਦਾ ਹਰੇਕ ਬੰਦਾ, ਪਰ ਮੈਂ ਮਿਹਨਤ ਵੀ ਕਰਦਾ ਤੇ ਮੈਂ ਇਹਦੇ ਵਿੱਚ ਸੇਵਾ ਵੀ ਸਮਝ ਕੇ ਇਸ ਨੂੰ ਕਰ ਰਿਹਾ, ਕਿਉਂਕਿ ਹਰੇਕ ਬੰਦਾ ਇੱਥੋਂ ਖੁਸ਼ ਹੋ ਕੇ ਜਾਂਦਾ। ਬਾਬੇ ਨਾਨਕ ਦੀ ਕਿਰਪਾ ਜੀ, ਧੰਨ ਗੁਰੂ ਰਾਮਦਾਸ ਦੀ ਬਹੁਤ ਮਤਲਬ ਕਿ ਕਿਰਪਾ ਬਹੁਤ ਜ਼ਿਆਦਾ ਜੀ। ਕਦੇ ਸੋਚਿਆ ਨਹੀਂ ਵੀ ਕਿਸੇ ਨੂੰ ਘੱਟ ਪਾਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਲੋਕੇਸ਼, SMO Patran. ਆਪਾਂ ਆਮ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਹੁਣ ਮੌਸਮ ਚੱਲ ਰਿਹਾ ਹੈ, ਇਹਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਹ 40-45 ਡਿਗਰੀ ਤੱਕ ਪੂਰੇ ਦਿਨ ਦੇ ਵਿੱਚ ਪੀਕ ਆਵਰ ਦੇ ਵਿੱਚ ਰਹਿੰਦਾ ਹੈਗਾ। ਉਸ ਤੋਂ ਬਚਾਅ ਲਈ ਅਸੀਂ ਇਹ ਆਮ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਬਿਨਾਂ ਕੰਮ ਤੋਂ ਬਾਹਰ ਨਾ ਨਿਕਲਿਆ ਜਾਵੇ ਧੁੱਪ ਦੇ ਵਿੱਚ, ਤੇ ਜਦੋਂ ਡਿਊਟੀ 'ਤੇ ਕੰਮ 'ਤੇ ਜਾਂਦੇ ਆ ਤਾਂ ਆਪਣਾ ਚੰਗੀ ਤਰ੍ਹਾਂ ਪਾਣੀ ਪੀ ਕੇ ਘਰੋਂ ਤੁਰੋ ਤੇ ਆਪਣੇ ਨਾਲ ਪਾਣੀ ਦੀ ਬੋਤਲ ਹਮੇਸ਼ਾ ਰੱਖੋ। ਇਹਦੇ ਵਿੱਚ ਨਿੰਬੂ ਪਾਣੀ, ਸ਼ਿਕੰਜਵੀ ਵਗੈਰਾ ਦਾ ਬਹੁਤ ਜ਼ਿਆਦਾ ਫਾਇਦਾ ਹੈ। ਦਿਨ ਦੇ ਵਿੱਚ ਇੱਕ ਦੋ ਤਿੰਨ ਵਾਰ ਸ਼ਿਕੰਜਵੀ ਦਾ ਯੂਜ਼ ਕਰਨਾ ਚਾਹੀਦਾ ਹੈ। ਉਹਦੇ ਨਾਲ ਇਸ ਜਿਹੜੀ ਆਪਣੇ ਹੀਟ ਵੇਵ ਦੀ ਪ੍ਰਭਾਵ ਤੋਂ ਕਾਫੀ ਰਾਹਤ ਮਿਲਦੀ ਹੈ।
ਕੀ ਬੰਦਾ ਜੇ ਹੀਟ ਵੇਵ ਹੋ ਜਾਂਦੀ ਹੈ ਕਿਸੇ ਨੂੰ, ਬੱਚੇ ਨੂੰ ਜਾ ਕੇ, ਆਮ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ?
ਉਹ ਇਸ ਹੀਟ ਵੇਵ ਦਾ ਜਦੋਂ ਅਸਰ ਹੁੰਦਾ ਹੈ ਤਾਂ ਉਸ ਤੋਂ ਬਾਅਦ ਆਮ ਤੌਰ 'ਤੇ ਚੱਕਰ ਆਉਣ ਦੀ ਸ਼ਿਕਾਇਤ ਹੁੰਦੀ ਹੈ। ਚੱਕਰ ਆ ਕੇ ਮਰੀਜ਼ ਕਈ ਵਾਰ ਡਿੱਗ ਜਾਂਦਾ ਹੈ, ਕੋਈ ਬੱਚਾ ਹੈ, ਬਜ਼ੁਰਗ ਹੈ ਜਾਂ ਵੱਡਾ ਹੈ, ਤਾਂ ਉਹਦਾ ਉਸ ਟਾਈਮ ਮੌਕੇ 'ਤੇ ਇਹ ਖਿਆਲ ਰੱਖਣਾ ਹੈ ਕਿ ਜਿਹੜਾ ਵੀ ਆਸ-ਪਾਸ ਹੋਵੇ, ਉਹਨੂੰ ਛਾਂ ਵਾਲੀ ਜਗ੍ਹਾ 'ਤੇ ਲਿਜਾ ਕੇ ਪਹਿਲਾਂ ਤਾਂ ਉਸ ਮਰੀਜ਼ ਨੂੰ ਛਾਂ ਵਾਲੀ ਜਗ੍ਹਾ 'ਤੇ ਲੈ ਕੇ ਜਾਓ ਤੇ ਦੇਖੋ, ਪਤਾ ਲੱਗ ਜਾਂਦਾ ਕਿ ਬੋਡੀ ਟੈਂਪਰੇਚਰ ਕਾਫੀ ਵਧਿਆ ਹੁੰਦਾ, ਹੱਥ ਲਾ ਕੇ ਵੀ ਕਾਫੀ ਆਪਾਂ ਨੂੰ ਪਤਾ ਲੱਗ ਜਾਂਦਾ, ਜਿਵੇਂ ਬੁਖਾਰ ਦੇ ਵਿੱਚ ਸਰੀਰ ਤਪਦਾ ਹੈ, ਐਵੇਂ ਤਪਿਸ਼ ਹੁੰਦੀ ਹੈ ਸਾਰੇ ਸਰੀਰ ਦੇ ਵਿੱਚ।
ਆਪਣੇ ਹਸਪਤਾਲ 'ਚ ਕੋਈ ਵੀ ਮਾਮਲਾ ਕਿਸ ਤਰ੍ਹਾਂ ਦਾ ਕੋਈ?
ਹਾਂਜੀ, ਜਦੋਂ ਮਤਲਬ ਆਪਾਂ ਉਹਨੂੰ ਛਾਂ ਵਾਲੀ ਜਗ੍ਹਾ 'ਚ ਲੈ ਜਾਂਦੇ, ਉਸ ਤੋਂ ਬਾਅਦ ਐਂਬੂਲੈਂਸ ਨੂੰ ਕਾਲ ਕਰਕੇ 108 ਨੰਬਰ 'ਤੇ ਉਹਨੂੰ ਆਪਣੇ ਨੇੜੇ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਜਾਵੇ ਮਰੀਜ਼ ਨੂੰ, ਫਿਰ ਉੱਥੇ ਉਹਦੀ ਜਾਂਚ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਹੈ। ਜੇ ਕੋਈ ਉਹਦੇ 'ਚ ਪਾਣੀ ਦੀ ਘਾਟ ਹੋ ਰਹੀ ਹੈ ਤਾਂ ਉਹ ਪੂਰੀ ਕੀਤੀ ਜਾਂਦੀ ਹੈ। ਬੋਡੀ ਟੈਂਪਰੇਚਰ ਜ਼ਿਆਦਾ ਵਧਿਆ ਹੁੰਦਾ ਤਾਂ ਉਹਨੂੰ ਕੋਲਡ ਸਪੰਜਿੰਗ ਕਰਕੇ ਤੇ ਆਪਣੇ ਆਈਸ ਪੈਕ ਵਗੈਰਾ ਲਗਾ ਕੇ ਉਹਨੂੰ ਮਰੀਜ਼ ਦਾ ਇਲਾਜ ਕੀਤਾ ਜਾਂਦਾ ਤੇ ਉਹਦਾ ਬੋਡੀ ਟੈਂਪਰੇਚਰ ਨੋਰਮਲ ਲਿਆਂਦਾ ਜਾਂਦਾ ਹੈ। ਤੇ ਸਾਡੇ ਕੋਲ ਹਸਪੀਟਲ ਦੇ ਵਿੱਚ ਕੁਝ ਬੈੱਡਸ ਡੈਡੀਕੇਟ ਕੀਤੇ ਹੋਏ ਨੇ। ਜੇਕਰ ਇਸ ਤਰ੍ਹਾਂ ਦਾ ਕੋਈ ਹੀਟ ਵੇਵ ਤੋਂ ਪੀੜਤ ਮਰੀਜ਼ ਆਉਂਦਾ ਹੈ ਤਾਂ ਉਹਦੇ ਲਈ ਕੁਝ ਅਸੀਂ ਬੈੱਡ ਰੱਖੇ ਹੋਏ ਨੇ। ਤਿੰਨ ਬੈੱਡਾਂ ਦਾ ਸਾਡੇ ਕੋਲ ਪ੍ਰਬੰਧ ਹੈਗਾ ਤੇ ਆਈਸ ਪੈਕਸ ਵਗੈਰਾ ਦਾ ਹੈਗਾ। ਅਸੀਂ ਠੰਡੇ ਪਾਣੀ ਦੀ ਪੱਟੀਆਂ ਕਰਨ ਵਾਸਤੇ ਟਾਵਲਸ ਵਗੈਰਾ ਰੱਖੇ ਹੋਏ ਨੇ। ਉਹਦੇ ਨਾਲ ਫਿਰ ਅਸੀਂ ਮਰੀਜ਼ ਦਾ ਪ੍ਰੋਪਰ ਤਰੀਕੇ ਨਾਲ ਇਲਾਜ ਕਰਦੇ ਆ। ਜੇ ਪਾਣੀ ਦੀ ਕਮੀ ਹੁੰਦੀ ਹੈ ਤਾਂ ਉਹਨੂੰ ਗਲੂਕੋਜ਼ ਵੀ ਲਗਾਇਆ ਜਾਂਦਾ ਹੈ, ਜਿਵੇਂ ਜਿਵੇਂ ਲੋੜ ਮੁਤਾਬਕ।